ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਐਸਏਐਸ ਨਗਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਬੀਤੇ ਦਿਨ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅਰੁਣ ਕੁਮਾਰ ਗੁਪਤਾ ਨੇ ਨਸ਼ਾ ਮੁਕਤੀ ਕੇਂਦਰ ਬ੍ਰਾਹਮਣ ਮਾਜਰਾ ਫਤਿਹਗੜ੍ਹ ਸਾਹਿਬ ਤੋਂ ਨਸ਼ਿਆਂ ਦੇ ਵਿਰੁੱਧ ਨੌਜਵਾਨ ਨਾਮ ਹੇਠ ਜ਼ਿਲ੍ਹਾ ਪੱਧਰੀ ਮੁਹਿੰਮ ਦਾ ਆਗਾਜ਼ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਮੁਹਿੰਮ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਅਤੇ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਦੇ ਉਦੇਸ਼ ਨਾਲ ਚਲਾਈ ਗਈ ਹੈ, ਜਿਸ ਦੀ ਸ਼ੁਰੂਆਤ ਬੀਤੀ ਰਾਤ ਮਾਨਯੋਗ Chief Justice of India Justice Suryakant ਦੇ ਵੱਲੋਂ ਗੁੜਗਾਉਂ ਤੋਂ ਕੀਤੀ ਗਈ। ਮੁਹਿੰਮ ਦੇ ਸ਼ੁਭ ਆਰੰਭ ਮੌਕੇ ਜ਼ਿਲ੍ਹਾ ਤੇ ਸੈਸ਼ਨ ਜੱਜ ਨੇ ਜ਼ੋਰ ਦੇ ਕੇ ਕਿਹਾ ਕਿ ਨਸ਼ਿਆਂ ਦਾ ਮੁੱਦਾ ਸਿਰਫ ਕਾਨੂੰਨ ਅਤੇ ਵਿਵਸਥਾ ਦਾ ਮਾਮਲਾ ਨਹੀਂ ਹੈ, ਸਗੋਂ ਇਹ ਸਾਡੇ ਦੇਸ਼ ਦੇ ਭਵਿੱਖ ਦੀ ਰੱਖਿਆ ਦਾ ਸਵਾਲ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇੱਕ ਜਦੋਂ ਆਪਾਂ ਸੋਚਦੇ ਹਾਂ ਤੇ ਆਪਾਂ ਨੂੰ ਇੱਕਦਮ ਹੀ ਲੱਗਦਾ ਕਿ ਬੜਾ ਮਾੜਾ ਸ਼ਬਦ ਸੁਣ ਰਹੇ ਹਾਂ, ਪਰ ਨਸ਼ਾ ਜਵਾਨੀ ਦਾ ਵੀ ਹੋ ਸਕਦਾ ਹੈ, ਨਸ਼ਾ ਗੇਮ ਦਾ ਵੀ ਹੋ ਸਕਦਾ ਹੈ, ਨਸ਼ਾ ਪੜ੍ਹਾਈ ਦਾ ਵੀ ਹੋ ਸਕਦਾ ਹੈ। ਜੇ ਤਾਂ ਆਪਾਂ ਇੱਦਾਂ ਦਾ ਕੋਈ ਨਸ਼ਾ ਕਰੀਏ ਤੇ ਦੇਸ਼ ਵਾਸਤੇ, ਘਰ ਵਾਸਤੇ ਤੇ ਆਪਣੇ ਵਾਸਤੇ ਚੰਗਾ ਹੈਗਾ। ਜੇ ਤਾਂ ਆਪਾਂ ਨਸ਼ਾ ਪੜ੍ਹਾਈ ਦਾ ਹੋਏ ਤੇ ਪੜ੍ਹ ਕੇ ਆਪਾਂ ਬਹੁਤ ਕੋਈ ਵੀ ਅਫਸਰ ਬਣ ਸਕਦਾ ਹੈ, ਦੇਸ਼ ਦੀ ਸੇਵਾ ਕਰ ਸਕਦਾ, ਪੁਲਿਸ 'ਚ ਜਾ ਸਕਦਾ, ਆਰਮੀ 'ਚ ਜਾ ਸਕਦਾ, ਜਿੱਥੇ ਮਰਜ਼ੀ ਜਾ ਸਕਦਾ। ਨਸ਼ਾ ਖੇਡ ਦਾ ਹੋਵੇ, ਖੇਲ ਸਕਦੇ ਆ। ਤੁਸੀਂ ਦੇਖਦੇ ਹੋ ਆਈਪੀਐਲ 'ਚ ਕਿੰਨੇ ਲੋਕ ਦੇਖਦੇ ਆ ਫੁੱਟਬਾਲ, ਕਬੱਡੀ, ਹਾਕੀ। ਅੱਜ ਕੱਲ੍ਹ ਅੰਡਰ 19 ਵਰਲਡ ਕੱਪ ਚੱਲ ਰਿਹਾ ਹਾਕੀ ਦਾ। ਨਾਲੇ ਹਾਕੀ ਤਾਂ ਪੰਜਾਬ ਦੀ ਮੁੱਖ ਗੇਮ ਵੀ ਹੈਗੀ ਆ। ਜੇ ਨਸ਼ਾ ਜਵਾਨੀ ਦਾ ਹੋਵੇ, ਬੰਦਾ ਸਮਾਜ ਵਾਸਤੇ ਬਹੁਤ ਕੰਮ ਕਰ ਸਕਦਾ, ਪਰ ਜਿਹੜਾ ਨਸ਼ਾ ਦੂਜਾ ਹੈਗਾ, ਇਹ ਸਾਡੇ ਸਮਾਜ ਨੂੰ ਜੜ੍ਹਾਂ ਨੂੰ ਖੋਖਲਾ ਕਰ ਰਿਹਾ ਹੈਗਾ। ਪੰਜਾਬ ਦੇ ਵਿੱਚ ਹੁਣ ਹੀ ਆਪਾਂ ਗੁਰੂ ਤੇਗ ਬਹਾਦਰ ਜੀ ਦੀ 350 ਜਯੰਤੀ ਮਨਾ ਕੇ ਹਟੇ ਆ। ਉਹਨਾਂ ਨੇ ਕਸ਼ਮੀਰੀ ਪੰਡਤਾਂ ਵਾਸਤੇ ਜਾਨ ਦਿੱਤੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤੇ ਆਪਣੇ ਸਾਹਿਬਜ਼ਾਦਿਆਂ ਦੀ ਜਾਨ ਦਿੱਤੀ। ਸਾਰਿਆਂ ਨੂੰ ਹਿਸਟਰੀ ਪਤਾ ਹੈ। ਹੁਣ ਆਉਣ ਵਾਲੇ ਦਿਨ ਸਭਾ ਦੇ ਹੋਣ ਨੇ। ਸੋ ਪੰਜਾਬ ਨੂੰ ਇੱਕ ਹੁਣ ਖਤਰਾ ਹੈਗਾ ਨਸ਼ੇ ਤੋਂ, ਚਿੱਟਾ। ਸੋ ਆਪਾਂ ਨੂੰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ। ਪੱਤਰਕਾਰ ਸਮਾਜ ਜਿਹੜਾ ਹੈਗਾ, ਇਸ 'ਚ ਬਹੁਤ ਵੱਡਾ ਯੋਗਦਾਨ ਪਾ ਸਕਦਾ ਹੈ। ਤੁਹਾਡਾ ਸਭ ਤੋਂ ਵੱਡਾ ਯੋਗਦਾਨ ਇਹ ਹੋ ਸਕਦਾ ਹੈ ਕਿ ਜਿਹੜੇ ਲੋਕੀ ਨਸ਼ਾ ਕਰਦੇ ਆ, ਜਿੱਥੇ ਨਸ਼ਾ ਵਿਕਦਾ ਹੈਗਾ, ਤੁਸੀਂ ਉਹਨਾਂ ਦੀ ਥਾਵਾਂ ਦੀ ਪੁਲਿਸ ਨੂੰ ਦੱਸੋ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦੱਸੋ, ਤਾਂ ਕਿ ਉਹ ਨਸ਼ਾ ਰੋਕਿਆ ਜਾ ਸਕੇ। ਸੋ ਮੈਂ ਹਰ ਇੱਕ ਨੂੰ ਅਪੀਲ ਕਰਦਾ ਕਿ ਨਸ਼ਾ ਛੱਡੋ, ਨਹੀਂ ਤਾਂ ਆਪਾਂ ਪੰਜਾਬ ਨੂੰ ਸਭ ਤੋਂ ਵੱਡਾ ਇਸ ਵੇਲੇ ਖਤਰਾ ਨਸ਼ੇ ਤੋਂ ਹੈਗਾ।
National Legal Service Authority, Punjab Legal Service Authority ਤੇ District Legal Service Authority Fatehgarh Sahib ਇੱਕ ਨਸ਼ੇ ਵਾਸਤੇ ਅਸੀਂ ਜੰਗ ਛੇੜੀ ਹੈ, ਜਿਹਦੀ ਸ਼ੁਰੂਆਤ ਕੱਲ੍ਹ ਸ਼ਾਮ ਤੋਂ ਹੋ ਚੁੱਕੀ ਹੈ ਤੇ ਅਸੀਂ ਇੱਕ ਮਹੀਨਾ ਇਹ ਜੰਗ 'ਚ ਕੰਮ ਕਰਾਂਗੇ। ਤੇ ਮੈਂ district administration, police administration, health department ਤੇ ਤੁਹਾਡਾ ਸਾਰਿਆਂ ਦਾ ਯੋਗਦਾਨ ਚਾਹਾਂਗਾ ਕਿ ਅਸੀਂ ਨਸ਼ੇ ਵਾਸਤੇ ਲੋਕਾਂ ਨੂੰ ਘਰ ਘਰ ਮੈਸੇਜ ਇੱਕ ਮਹੀਨੇ 'ਚ ਪਹੁੰਚਾ ਸਕੀਏ ਕਿ ਨਸ਼ਾ ਕਰਨਾ ਗੰਦੀ ਆਦਤ ਹੈ, ਘਰ ਤਬਾਹ ਹੁੰਦਾ ਹੈ, ਫੈਮਿਲੀ ਲਾਈਫ ਤਬਾਹ ਹੁੰਦੀ ਹੈ। ਇਸ ਕਰਕੇ ਨਸ਼ਾ ਛੱਡ ਕੇ ਅਸੀਂ ਮੁੱਖ ਧਾਰਾ 'ਚ ਲੋਕਾਂ ਨੂੰ ਜੋੜ ਸਕੀਏ। ਜਿੱਦਾਂ ਹੁਣ ਇਹ ਨਸ਼ਾ ਛੁਡਾਊ ਕੇਂਦਰ ਹੈਗਾ, ਮੈਂ ਇੱਥੇ ਕੁਝ ਬੰਦਿਆਂ ਨਾਲ, ਬੱਚਿਆਂ ਨਾਲ ਇੰਟਰੈਕਟ ਕੀਤਾ ਹੈਗਾ, ਉਹ ਨਸ਼ਾ ਛੱਡ ਕੇ ਜਾ ਰਹੇ ਹੈਗੇ, ਉਹਨਾਂ ਨੇ ਕੋਰਸ ਵੀ ਕੰਪਲੀਟ ਕਰ ਲਿੱਤਾ ਹੈਗਾ। ਸੋ ਇਹੋ ਮੈਸੇਜ ਦੇਣਾ ਚਾਹਨਾ ਕਿ ਹੁਣ ਆਪਾਂ ਨੂੰ ਪੰਜਾਬ 'ਚ ਗ੍ਰੀਨ ਰੈਵੋਲੂਸ਼ਨ ਆਈ, ਵਾਈਟ ਰੈਵੋਲੂਸ਼ਨ ਆਈ, ਪੰਜਾਬੀ ਸਭ ਤੋਂ ਜ਼ਿਆਦਾ ਆਰਮੀ 'ਚ ਜਾਂਦੇ ਸੀ, ਯੋਧੇ ਅਸੀਂ ਹੈਗੇ, ਮਿਹਨਤੀ ਹੈਗੇ ਪੰਜਾਬ ਦੇ ਲੋਕ, ਪਰ ਸਾਨੂੰ ਹੁਣ ਨਸ਼ੇ ਦੇ ਵਿਰੁੱਧ ਵੀ ਇੱਕ ਯੁੱਧ ਛੇੜਨਾ ਪਵੇਗਾ। ਧੰਨਵਾਦ ਜੀ।
ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।